ਅਸੀਂ ਅੱਜ ਵਰਲਡ ਰਿਕਾਰਡ ਬਣਾ ਰਹੇ ਹਾਂ। ਵਰਲਡ ਰਿਕਾਰਡ ਕਿੱਦਾਂ ਬਣਾਇਆ ਆ? ਅਸੀਂ ਨੱਥਾ ਟੌਪ, ਪਤਨੀ ਟੌਪ ਤੇ ਸਭ ਤੋਂ ਉੱਪਰਲਾ ਟੌਪ ਜਿਹੜਾ ਸਿੰਥਨ ਟੌਪ ਕਿਸ਼ਤਵਾੜ ਦੇ ਰਸਤੇ 'ਚ ਆਉਂਦਾ ਆ, ਤਕਰੀਬਨ ਉੱਥੇ ਦੋ ਡਿਗਰੀ, ਮਾਈਨਸ ਦੋ ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਉੱਥੇ ਆਪਣੀ ਬੱਚੀ ਦੇ ਨਾਲ, ਆ ਡੇਢ ਸਾਲ ਦੀ ਮੇਰੀ ਬੱਚੀ ਆ, ਇਹਦੇ ਨਾਲ ਅਸੀਂ ਮਾਈਨਸ ਟੈਂਪਰੇਚਰ ਦੋ ਡਿਗਰੀ ਤੇ ਅਸੀਂ ਜਾ ਕੇ ਉੱਥੇ ਘੁੰਮ ਕੇ ਆਏ ਆ।
तो आप लोग कैसे बच्चे को केयर कर रहे हो, मैनेज कर रहे हो, ये तो आपकी हिम्मत है।
ਸਕੂਟਰੀ 'ਤੇ ਮੈਂ ਕਦੇ ਇੰਨਾ ਲੰਮਾ ਸਫ਼ਰ ਨਹੀਂ ਤੈਅ ਕੀਤਾ। ਲੰਬੇ ਦੇ ਨਾਲ ਨਾਲ ਇਹ ਮਤਲਬ ਥੋੜ੍ਹਾ ਆਫ ਰੋਡਿੰਗ ਡਰਾਉਣਾ ਕਹਿ ਲਓ ਤੁਸੀਂ, ਜਾਂ ਮਤਲਬ ਇੱਕ ਹਿੰਮਤ ਭਰਿਆ ਇਹ ਸੀਗਾ ਵੀ ਇਹਨੂੰ ਹਿੰਮਤ ਮਾਰ ਕੇ ਹੀ ਇਹਨੂੰ ਸਰ ਕੀਤਾ ਜਾ ਸਕਦਾ ਸੀਗਾ।
ਬਸ ਇੱਕ ਵਾਰੀ ਥੋੜ੍ਹਾ ਜਿਹਾ ਹੋਇਆ ਸੀ ਜਦੋਂ ਪਹਾੜੀ ਦੇ ਨੀਚੇ ਦੇਖਿਆ ਨਾ, ਤੇ ਉਹ ਮੈਂ ਦੇਖਿਆ, ਮੈਂ ਕਿਹਾ ਇੰਨੀ ਉਚਾਈ 'ਤੇ ਆ ਗਏ ਅਸੀਂ, ਇੰਨੀ ਨੀਚੇ ਖਾਈ ਕਿੰਨੀ ਹੋ ਗਈ ਨੀਚੇ।
ਆਪਾਂ ਜਿੱਦਾਂ ਨਿਊਜ਼ 'ਤੇ ਸੁਣੀਦਾ ਕਸ਼ਮੀਰ 'ਚ ਆ ਆ ਉਹ ਆ, ਕੁਛ ਨਹੀਂ ਗਾ। ਤੁਸੀਂ ਕਿਸੇ ਨੂੰ ਰਸਤਾ ਪੁੱਛੋ, ਉਹਨੇ ਤੁਹਾਨੂੰ ਰਸਤਾ ਨਹੀਂ ਦੱਸਣਾ, ਉਹਨੇ ਕਹਿਣਾ ਪਹਿਲਾਂ ਬਾਂਹ ਫੜ ਲੈਣੀ ਤੁਹਾਡੀ, ਆਓ ਪਹਿਲਾਂ ਬੈਠੋ ਭਾਈ ਮੇਰੇ ਘਰ, ਰੋਟੀ ਪਾਣੀ ਖਾਓ, ਸਵੇਰੇ ਮੈਂ ਤੁਹਾਨੂੰ ਆਪ ਹੀ ਛੱਡ ਆਵਾਂਗਾ। ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਹੁੰਦਾ ਰਿਹਾ। ਪਰ ਐਤਕੀ ਸਾਡੇ ਨੂੰ ਉਹ ਕਹਿੰਦੇ ਹੁੰਦੇ ਨਹੀਂ ਭਾਈ ਤੁਸੀਂ ਵਾਪਸ ਚੱਲ ਜਾਓ, ਐਤਕੀ ਅਸੀਂ ਅੱਗੇ ਨਹੀਂ ਜਾਣ ਦੇਣਾ।
ਸਗੋਂ ਮੰਮੀ ਡੈਡੀ ਕਹਿੰਦੇ ਸੀ ਕਿ ਜਾਂ ਗੱਡੀ ਲੈ ਜਾਓ ਜਾਂ ਕਿਸ ਤਰ੍ਹਾਂ ਬੱਚਿਆਂ ਦੇ ਨਾਲ, ਤੇ ਕਿੱਥੇ ਤੂੰ ਸਕੂਟੀ 'ਤੇ ਬੱਚਿਆਂ ਨਾਲ ਇੰਨੀ ਦੂਰ ਦਾ ਸਫ਼ਰ ਕਰੇਂਗੀ। ਤੇ ਮੈਂ ਕਿਹਾ ਕਿ ਗੱਡੀ 'ਤੇ ਤਾਂ ਹਰ ਸਾਲ ਜਾਈਦਾ, ਤੇ ਇਸ ਵਾਰ ਸਕੂਟੀ 'ਤੇ ਵੀ ਜਾ ਕੇ ਦੇਖ ਲੈਂਦੇ ਸਕੂਟੀ ਦਾ ਨਜ਼ਾਰਾ ਕੀ ਆ।
ਅਤੇ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਇੱਥੇ ਆਨਾ ਮੇਰੇ ਸਹੁਰਿਆਂ ਨੇ, ਗਲੀ ਗੁਆਂਢ ਨੇ ਬਹੁਤ ਮੇਰਾ ਭਰਵਾਂ ਸਵਾਗਤ ਕੀਤਾ, ਢੋਲ ਢਮੱਕਾ ਲਿਆਂਦਾ, ਨੱਚੇ ਗਾਏ ਆ, ਬਰਫੀ ਵੰਡੀ ਆ, ਬਹੁਤ ਇਹਨਾਂ ਨੂੰ ਮਤਲਬ ਇੰਜੋਏ ਕੀਤਾ ਅਤੇ ਮੈਨੂੰ ਵੀ ਬਹੁਤ ਮਜ਼ਾ ਫੀਲ ਹੋਇਆ ਮੈਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਪੰਜਾਬੀ ਅਕਸਰ ਹੀ ਆਪਣੀ ਬਹਾਦਰੀ ਕਰਕੇ, ਆਪਣੀ ਚਰਚਾ ਕਰਕੇ ਜਿਹੜੇ ਜਾਣੇ ਜਾਂਦੇ ਨੇ, ਉਸੇ ਤਰ੍ਹਾਂ ਦੀ ਇੱਕ ਬਹਾਦਰੀ ਜਿਹੜੀ ਆ ਅੰਮ੍ਰਿਤਸਰ ਦੇ ਇੱਕ ਪਰਿਵਾਰ ਨੇ ਕੀਤੀ ਆ। ਛੋਟੇ ਜਿਹੇ ਬੱਚੇ ਜਿਹੜੇ ਕਿ ਚਾਰ ਸਾਲ ਦਾ ਇੱਕ ਬੇ- ਬੱਚਾ ਅਤੇ ਡੇਢ ਸਾਲ ਦੀ ਬੱਚੀ ਦੇ ਨਾਲ ਬਾਰਾਂ ਹਜ਼ਾਰ ਫੁੱਟ ਜਿਹੜੀ ਉਚਾਈ ਤੇ ਪਹਾੜਾਂ ਤੇ ਜਿਹੜਾ ਕਿ ਇਹ ਟੂ ਵੀਲਰ ਜਿਹੜਾ ਕਿ ਸਫ਼ਰ ਤੈਅ ਕੀਤਾ ਇਸ ਪਰਿਵਾਰ ਨੇ। ਗੱਲਬਾਤ ਕਰਾਂਗੇ ਇਸ ਪਰਿਵਾਰ ਦੇ ਨਾਲ, ਪੁੱਛਾਂਗੇ ਵੀ ਜ਼ਿੰਦਗੀ ਦਾ ਜਿਹੜਾ ਸਫ਼ਰ ਸੀ ਕਿੰਨੇ ਕੁ ਮੁਸ਼ਕਲਾਂ ਜਾਂ ਕਿੰਨਾ ਕੁ ਔਕੜਾ ਪੜਾ ਰਿਹਾ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਅ, ਮੈਨੂੰ ਇਸ ਤੋਂ ਵੀ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ ਆਪਣਾ।
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜੀ ਦਲੇਰ ਸਿੰਘ ਹੈ ਅਤੇ ਮੈਂ ਅੰਮ੍ਰਿਤਸਰ ਸ਼ਹਿਰ ਦਾ ਵਸਨੀਕ ਹਾਂ ਜੀ।
ਦਲੇਰ ਸਿੰਘ ਜੀ, ਸਫ਼ਰ ਤੁਸੀਂ ਕੀਤਾ ਬਾਰਾਂ ਹਜ਼ਾਰ ਪੰਜ ਜਿਹੜਾ ਫੁੱਟ ਉਚਾਈ ਦਾ ਇਹ ਸਫ਼ਰ ਕੀਤਾ ਪਹਾੜਾਂ ਦਾ ਆਪਣੇ ਪਰਿਵਾਰ ਦੇ ਨਾਲ ਟੂ ਵੀਲਰ ਤੇ। ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਹੜੀ ਕਿਹੜੀ ਪਹਾੜੀ ਦਾ ਤੁਸੀਂ ਸਫ਼ਰ ਕੀਤਾ ਤੇ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਪਹਾੜੀ ਸਫ਼ਰ।
ਮੈਂ ਇੱਕ ਪਹਾੜੀ ਆ ਸਿੰਥਨ ਟੋਪ ਕਸ਼ਮੀਰ ਦੇ ਵਿੱਚ ਆ ਅਤੇ ਦੂਜੀ ਆ ਜੀ ਨੱਥਾ ਟੋਪ। ਮੈਂ ਇਹਨਾਂ ਦੋਨਾਂ ਨੂੰ ਸਰ ਕਰਕੇ ਆਇਆ ਹਾਂ ਅਤੇ ਅਸੀਂ ਪਹਿਲਾ ਪਰਿਵਾਰ ਹਾਂ ਮਤਲਬ ਪੂਰੇ ਵਰਲਡ 'ਚੋਂ ਜਿਹੜਾ ਇਹਨਾਂ ਇੰਨੀ ਮਤਲਬ ਛੋਟੇ ਬੱਚਿਆਂ ਦੇ ਨਾਲ ਉਸ ਪਹਾੜੀ ਨੂੰ ਸਰ ਕਰਕੇ ਆਇਆ ਆ। ਅਤੇ ਮੇਰਾ ਸਫ਼ਰ ਕੋਈ ਜ਼ਿਆਦਾ ਮਤਲਬ ਔਖਾ ਨਹੀਂ ਰਿਹਾ, ਠੀਕ ਆ, ਇਕੁਅਲ ਸੀਗਾ।
ਤੇ ਮੈਨੂੰ ਇਸ ਤੋਂ ਵੀ ਜ਼ਿਹਨ 'ਚ ਕਿਸ ਤਰ੍ਹਾਂ ਆਇਆ ਵੀ ਪਹਾੜਾਂ 'ਤੇ ਸਫ਼ਰ ਕੀਤਾ ਜਾਵੇ? ਪਹਿਲਾਂ ਵੀ ਕਦੀ ਗਏ ਸੀ ਕਿ ਜਾਂ ਪਹਿਲੀ ਵਾਰੀ ਤੁਸੀਂ ਸਫ਼ਰ ਕੀਤਾ ਜਿਹੜਾ?
ਅਸੀਂ ਹਰ ਹੋਲੀਆਂ 'ਤੇ ਜੀ ਇੱਧਰ ਉੱਧਰ ਜਾਂਦੇ ਰਹਿੰਦਾ, ਕਿਉਂਕਿ ਮੇਰੀ ਫੈਕਟਰੀ ਹੈ ਕੜਿਆਂ ਦੀ, ਅਤੇ ਕੜਿਆਂ ਦੀ ਫੈਕਟਰੀ 'ਚ ਮੈਨੂੰ ਹੋਲੀਆਂ ਦੇ ਵਿੱਚ ਮੇਰੀਆਂ ਦੁਕਾਨਾਂ ਬੰਦ ਹੁੰਦੀਆਂ। ਦੁਕਾਨਾਂ ਬੰਦ ਹੋਣ ਕਰਕੇ ਅਸੀਂ ਚਾਰ ਪੰਜ ਦਿਨ ਅਸੀਂ ਛੁੱਟੀਆਂ ਹੁੰਦੀਆਂ ਸਾਨੂੰ, ਅਤੇ ਅਸੀਂ ਕਿਤੇ ਨਾ ਕਿਤੇ ਜਾ ਕੇ ਆਈਦਾ ਜ਼ਰੂਰ।
ਤੇ ਮੈਨੂੰ ਦੱਸੋ ਵੀ ਪਰਿਵਾਰ ਦੇ ਨਾਲ ਪਹਿਲਾਂ ਵੀ ਕਦੀ ਟੂ ਵੀਲਰ 'ਤੇ ਸਫ਼ਰ ਕੀਤਾ ਕਿ ਜਾਂ ਤੁਸੀਂ ਗੱਡੀ 'ਚ ਜਾਂਦੇ ਰਹੇ ਹੋ? ਤੇ ਜੇਕਰ ਟੂ ਵੀਲਰ 'ਤੇ ਗਏ ਹੋ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਮੈਂ ਜਿਵੇਂ ਗੱਲ ਕੀਤੀ ਆ, ਉਸ ਪਹਾੜੀ ਤੁਸੀਂ ਗਏ ਸੀ, ਕਿੰਨਾ ਦਿਨ ਲੱਗੇ ਜਾਣ 'ਤੇ ਅਤੇ ਰਸਤੇ 'ਚ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਨਹੀਂ, ਮੈਂ ਪਹਿਲਾਂ ਕਦੀ ਐਡਾ ਲੰਬਾ ਜਾਂ ਐਡਾ ਔਖਾ ਸਫ਼ਰ ਸਕੂਟਰੀ 'ਤੇ ਕਦੀ ਨਹੀਂ ਕੀਤਾ। ਗੱਡੀ 'ਤੇ ਜ਼ਰੂਰ ਕੀਤਾ, ਬੜੀ ਵਾਰੀ ਕੀਤਾ, ਪੰਜ ਸੱਤ ਵਾਰੀ ਕੀਤਾ ਹੋਣਾ ਗੱਡੀ 'ਤੇ। ਸਕੂਟਰੀ 'ਤੇ ਮੈਂ ਕਦੇ ਇੰਨਾ ਲੰਬਾ ਸਫ਼ਰ ਨਹੀਂ ਤੈਅ ਕੀਤਾ। ਲੰਬੇ ਦੇ ਨਾਲ ਨਾਲ ਇਹ ਮਤਲਬ ਥੋੜ੍ਹਾ ਆਫ ਰੋਡਿੰਗ, ਡਰਾਉਣਾ ਕਹਿ ਲਓ ਤੁਸੀਂ, ਜਾਂ ਮਤਲਬ ਇੱਕ ਹਿੰਮਤ ਭਰਿਆ ਇਹ ਸੀਗਾ ਵੀ ਇਹਨੂੰ ਹਿੰਮਤ ਮਾਰ ਕੇ ਹੀ ਇਹਨੂੰ ਸਰ ਕੀਤਾ ਜਾ ਸਕਦਾ ਸੀਗਾ। ਅਤੇ ਬਸ ਕੋਈ ਗੱਲ ਨਹੀਂ, ਪਹੁੰਚ ਕੇ ਅਤੇ ਹੁਣ ਤੁਹਾਡੇ ਸਾਹਮਣੇ ਬੈਠੇ ਹਾਂ।
ਮੈਨੂੰ ਦੱਸੋ ਵੀ ਜਦੋਂ ਤੁਸੀਂ ਦੱਸ ਰਹੇ ਹੋ ਵੀ ਬੜਾ ਔਖਾ ਸਫ਼ਰ ਸੀ, ਡਰਾਉਣਾ ਭਰਿਆ ਸਫ਼ਰ ਸੀ, ਜਦੋਂ ਰਸਤੇ 'ਚ ਜਾ ਰਹੇ ਸੀ ਲੋਕਾਂ ਨੂੰ ਤੁਸੀਂ ਰਾਹ ਵੀ ਪੁੱਛਦੇ ਹੋਵੋਗੇ, ਲੋਕਾਂ ਦਾ ਕੀ ਕਹਿਣਾ ਸੀ ਇਸ ਸਫ਼ਰ ਬਾਰੇ ਵੀ ਅੱਗੇ ਜਾਇਆ ਜਾਵੇ ਕਿ ਜਾਂ ਨਾ ਜਾਇਆ ਜਾਵੇ?
ਸਾਨੂੰ ਫੌਜੀ ਵੀਰ, ਆਮ ਲੋਕਲ ਟੈਕਸੀ ਵਾਲੇ, ਇਨਫੈਕਟ ਜਦੋਂ ਅਸੀਂ ਪੈਟਰੋਲ ਵੀ ਪਵਾਈਦਾ ਸੀ ਨਾ, ਉਹ ਵੀ ਸਾਨੂੰ ਕਹਿੰਦੇ ਸੀ ਨਾ ਭਾਅ ਜੀ ਤੁਸੀਂ ਮਤਲਬ ਕੁਛ ਸਰਚ ਕਰਕੇ ਨਹੀਂ ਆਏ ਜੇ, ਤੁਸੀਂ ਐਵੇਂ ਹੀ ਆਪਣੀ ਸਕੂਟਰੀ ਫੜੀ ਅਤੇ ਬੱਚੇ ਫੜੇ ਅਤੇ ਤੁਰ ਪਏ ਜੇ ਅਗਾਂਹ ਨੂੰ, ਕੁਛ ਸੋਚ ਸਮਝ ਕੇ ਆਓ। ਮੈਂ ਕਿਹਾ ਨਹੀਂ ਬਾਈ, ਅਸੀਂ ਸਾਰਾ ਕੁਛ ਸੋਚ ਸਮਝ ਕੇ ਆਏ ਹਾਂ, ਠੀਕ ਹੈ, ਸਾਨੂੰ ਜਾਣ ਦਿਓ। ਉਹ ਸਾਨੂੰ ਰੋਕ ਲੈਂਦੇ ਸੀ ਵੀ ਨਹੀਂ ਨਾ ਜਾਓ। ਅੱਛਾ, ਕਸ਼ਮੀਰੀਆਂ ਦਾ ਇੱਕ ਇਹ ਹੁੰਦਾ, ਤੁਸੀਂ ਕਿਸੇ ਨੂੰ ਵੀ ਰਸਤਾ ਪੁੱਛਦੇ ਨਾ, ਆਪਾਂ ਜਿੱਦਾਂ ਨਿਊਜ਼ 'ਤੇ ਸੁਣੀਦਾ ਕਸ਼ਮੀਰ 'ਚ ਆ ਆ ਉਹ ਆ, ਕੁਛ ਨਹੀਂ ਗਾ। ਤੁਸੀਂ ਕਿਸੇ ਨੂੰ ਰਸਤਾ ਪੁੱਛੋ, ਉਹਨੇ ਤੁਹਾਨੂੰ ਰਸਤਾ ਨਹੀਂ ਦੱਸਣਾ, ਉਹਨੇ ਕਹਿਣਾ ਪਹਿਲਾਂ ਬਾਂਹ ਫੜ ਲੈਣੀ ਤੁਹਾਡੀ, ਆਓ ਪਹਿਲਾਂ ਬੈਠੋ ਭਾਈ ਮੇਰੇ ਘਰ, ਰੋਟੀ ਪਾਣੀ ਖਾਓ, ਸਵੇਰੇ ਮੈਂ ਤੁਹਾਨੂੰ ਆਪ ਹੀ ਛੱਡ ਆਵਾਂਗਾ। ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਹੁੰਦਾ ਰਿਹਾ। ਪਰ ਐਤਕੀ ਸਾਡੇ ਨੂੰ ਉਹ ਕਹਿੰਦੇ ਤੇ ਨਹੀਂ ਭਾਈ ਤੁਸੀਂ ਵਾਪਸ ਚੱਲ ਜਾਓ, ਐਤਕੀ ਅਸੀਂ ਅੱਗੇ ਨਹੀਂ ਜਾਣ ਦੇਣਾ।
ਤੇ ਮਨ 'ਚ ਵਿਚਾਰ ਨਹੀਂ ਆਉਂਦਾ ਸੀ ਜਿਹੜਾ ਕਿ ਹਰ ਕਿਸੇ ਰਸਤਾ ਪੁੱਛਦੇ ਸੀ ਵੀ ਉਹ ਮਨਾ ਕਰਦਾ ਸੀ ਵੀ ਅੱਗੇ ਨਾ ਜਾਓ, ਰਸਤਾ ਬੜਾ ਔਖਾ ਵਾ, ਬੱਚੇ ਛੋਟੇ ਨਾਲ, ਇੱਕ ਚਾਰ ਸਾਲ ਦਾ ਬੇਟਾ ਵਾ, ਡੇਢ ਸਾਲ ਦੀ ਬੇਟੀ ਆ, ਤੇ ਮਨ 'ਚ ਵਿਚਾਰ ਨਹੀਂ ਆਉਂਦਾ ਸੀ ਪਤਾ ਨਹੀਂ ਕਿੰਨਾ ਖਤਰਨਾਕ ਪਹਾੜੀ ਹੋਣੀ ਆ, ਕਿੰਨਾ ਕੁ ਰਸਤਾ ਔਖਾ ਹੋਊਗਾ, ਜਿਹੜੇ ਹਰ ਕੋਈ ਮਨਾ ਕਰਦੇ ਆ? ਇੱਕ ਵਾਰੀ ਮਨ ਨਹੀਂ ਡੋਲਿਆ ਵੀ ਯਾਰ ਨਾ ਜਾਇਆ ਜਾਵੇ ਗਾੜੀ?
ਜਦੋਂ ਅਸੀਂ ਮਤਲਬ ਸਰਚ ਕੀਤਾ ਨਾ, ਇੱਥੋਂ ਪੰਜਾਬ ਤੋਂ ਤੁਰਨ ਲੱਗਿਆ, ਉਦੋਂ ਫੋਰ ਵੀਲਰ ਗੱਡੀਆਂ ਜਾਂ ਗੱਡੀਆਂ ਦਾ ਸਰਚ ਕੀਤਾ ਸੀ ਨਾ ਵੀ ਗੱਡੀਆਂ 'ਤੇ ਜਾਇਆ ਜਾ ਸਕਦਾ। ਪਰ ਜਦੋਂ ਅਸੀਂ ਪਹੁੰਚੇ ਉੱਥੇ ਅਤੇ ਜਦੋਂ ਲੋਕੀ ਡੋ ਰੋਕਦੇ ਸੀ ਮੈਨੂੰ, ਫਿਰ ਮਨ 'ਚ ਹੁੰਦਾ ਸੀ ਯਾਰ ਬੜੇ ਲੋਕੀ ਗਏ ਆ ਅਤੇ ਇਹ ਰੋਕਦੇ ਕਿਉਂ ਆ? ਉਹ ਰੋਕਦੇ ਸੀ ਮੈਨੂੰ ਸਕੂਟਰੀ ਤੋਂ, ਉੱਤੋਂ ਮੇਰੇ ਨਾਲ ਬੱਚੇ ਸੀਗੇ, ਇਸ ਕਰਕੇ ਰੋਕਦੇ, ਕਿਉਂਕਿ ਉੱਥੋਂ ਦੀ ਜਿਹੜੀ ਹਵਾ ਹੈ ਨਾ, ਉਹ ਹੱਡ ਚੀਰਵੀਂ ਹਵਾ ਹੈ, ਅੰਦਰ ਤੱਕ ਕੰਬਲ ਕੁੰਬਲ ਸਭ ਵਾੜ ਕੇ ਸਭ ਅੰਦਰ ਤੱਕ ਹਵਾ ਘੁਸਦੀ ਸੀਗੀ, ਇਸ ਕਰਕੇ ਮੈਨੂੰ ਰੋਕਦੇ ਸੀਗੇ। ਡਰ ਨਹੀਂ ਲੱਗਾ ਸਾਨੂੰ, ਥੋੜ੍ਹਾ ਬਹੁਤਾ ਹੁੰਦਾ ਹੀ ਆ, ਬੰਦਾ ਹੀ ਆ, ਭਗਵਾਨ ਤਾਂ ਹੈ ਨਹੀਂ ਗਾ, ਥੋੜ੍ਹਾ ਬਹੁਤਾ ਹੁੰਦਾ ਹੀ। ਪਰ ਜੇ ਮੈਂ ਹੁਣ ਡਰਾਂਗਾ ਨਾ ਜੀ, ਤਾਂ ਮੈਂ ਕੁਝ ਇਹੋ ਜਿਹਾ ਆਪਣੇ ਬੱਚਿਆਂ ਨੂੰ ਵੀ ਨਹੀਂ ਸਿਖਾ ਸਕਾਂਗਾ ਅਤੇ ਆਪ ਵੀ ਕੋਈ ਇਹੋ ਜਿਹੀ ਮੰਜ਼ਿਲ ਨਹੀਂ ਮਾਰ ਸਕਾਂਗਾ। ਇਸ ਲਈ ਡਰ ਨੂੰ ਡਰਾ ਕੇ ਹੀ ਜੀਆ ਜਾਂਦਾ ਹੈ ਜੀ।
ਕੀ ਲੱਗਦਾ ਨਹੀਂ ਵੀ ਜੇਕਰ ਨਾ ਹੀ ਦਲੇਰ ਸਿੰਘ ਆ ਤੇ ਦਲੇਰੀ ਪੂਰੀ ਆ, ਪਰਿਵਾਰ ਵਿੱਚ ਵੀ ਦਲੇਰੀ ਆ, ਛੋਟੇ ਛੋਟੇ ਬੱਚਿਆਂ 'ਚ ਦਲੇਰੀ ਆ, ਤੇ ਦਲੇਰੀ ਦੇ ਨਾਲ ਹੀ ਕਹਿੰਦੇ ਹਿੰਮਤਾਂ ਦੇ ਨਾਲ ਹੀ ਕਹਿੰਦੇ ਪਹਾੜ ਜਿਹੜੇ ਨੇ ਉਹ ਟੱਪੇ ਜਾਂਦੇ ਨੇ। ਹਿੰਮਤਾਂ ਤੋਂ ਬਗੈਰ ਬੰਦਾ ਕਿਸੇ ਕੰਮ ਦਾ ਨਹੀਂ ਹੈ, ਭਾਵੇਂ ਘਰ ਸੁੱਤਾ ਰਹੇ ਬੰਦਾ।
ਬਿਲਕੁਲ ਜੀ ਬਿਲਕੁਲ। ਨਾਮ ਨਾਮ ਤੇ ਚਲੋ ਦਲੇਰ ਮਹਾਰਾਜ ਕਿਰਪਾ ਨਾਲ ਹੈ ਹੀ ਆ, ਅਤੇ ਉੱਦਾਂ ਜਦੋਂ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿਰ ਹੱਥ ਮੇਰੇ ਸਿਰ 'ਤੇ ਹੋਵੇ ਨਾ, ਮੈਂ ਪਰਵਾਹ ਨਹੀਂ ਕਰਦਾ, ਮੈਂ ਸ਼ੁਰੂ ਤੋਂ ਹੀ ਇੱਦਾਂ ਦਾ ਹੀ ਹਾਂ ਜੀ। ਅਤੇ ਮੈਂ ਚਾਹੁੰਦਾ ਮੇਰੇ ਬੱਚੇ ਵੀ ਮੇਰੇ ਇੱਦਾਂ ਦਾ ਹੀ ਬਣਨ, ਠੀਕ ਹੈ ਜੀ, ਮਤਲਬ ਹਿੰਮਤ ਵਾਲੇ, ਬਰੇਵ ਵਾਲੇ, ਇੱਦਾਂ ਦੇ ਹੀ ਰਹਿਣ ਇਹ।
ਕਹਿੰਦੇ ਪੰਜਾਬੀ ਅਕਸਰ ਜਿੱਥੇ ਖਾਣ ਪੀਣ ਦੇ ਸ਼ੌਕੀਨ ਨੇ, ਉੱਥੇ ਪੰਜਾਬੀ ਜਿਹੜੇ ਨੇ ਉਹ ਘੁੰਮਣ ਫਿਰਨ ਦੇ ਬੜੇ ਸ਼ੌਕੀਨ ਰਹਿੰਦੇ ਨੇ। ਅਤੇ ਕਹਿੰਦੇ ਜਦੋਂ ਗੱਲ ਦਲੇਰੀ ਦੀ ਆਉਂਦੀ ਆ, ਉਦੋਂ ਕਹਿੰਦੇ ਪੰਜਾਬੀਆਂ ਦੀ ਦਲੇਰੀ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਹੁੰਦੀ ਆ। ਚਾਹੇ ਹਰ ਕੋਈ ਪੰਜਾਬੀ ਆ ਜਿਹਨੇ ਸਿਰ 'ਤੇ ਪੱਗ ਬੰਨ੍ਹੀ ਹੁੰਦੀ ਜਾਂ ਨਹੀਂ ਪੱਗ ਬੰਨ੍ਹੀ ਹੁੰਦੀ, ਜੇਕਰ ਪੰਜਾਬੀ ਆ ਤਾਂ ਉਹ ਦਲੇਰੀ ਜਿਹੜਾ ਭਰਿਆ ਹੋਇਆ, ਉਹ ਨਹੀਂ ਵੇਖਦਾ ਅਗਲੇ ਬੰਨੇ ਭਾਵੇਂ ਗੋਲੀਆਂ ਵਰ੍ਹਦੀਆਂ ਹੋਣ ਜਿੱਥੇ, ਪੰਜਾਬੀ ਨੂੰ ਜਿੱਥੇ ਮਰਜ਼ੀ ਖੜ੍ਹਾ ਕਰ ਦਿਓ, ਉਹ ਪੰਜਾਬੀ ਆਪਣਾ ਨਾਂ ਬਣਾ ਲੈਂਦਾ ਵਾ। ਅੱਜ ਪਹਾੜਾਂ 'ਚ ਸਫ਼ਰ ਤੈਅ ਕਰਕੇ ਆਏ ਹੋ, ਚਾਰੇ ਬੰਨੇ ਚਰਚਾਵਾਂ ਤੁਹਾਡੀਆਂ, ਸੋਸ਼ਲ ਮੀਡੀਆ 'ਤੇ ਬੜਾ ਲੋਕ ਪਿਆਰ ਦੇ ਰਹੇ ਨੇ ਤੁਹਾਨੂੰ। ਇੱਥੇ ਜਦੋਂ ਵਾਪਸ ਆਏ ਸੀ, ਕਿੰਨਾ ਕੁ ਸਵਾਗਤ ਕੀਤਾ ਗਿਆ ਲੋਕਾਂ ਵੱਲੋਂ ਤੁਹਾਡਾ?
ਪੰਜਾਬੀਆਂ ਦੀ ਜਦੋਂ ਤੱਕ ਗੱਲ ਕਰਦੇ ਜੇ ਨਾ, ਨੱਥਾ ਟੌਪ, ਸਿੰਥਨ ਟੌਪ, ਸਾਨੂੰ ਕੋਈ ਇਹੋ ਜਿਹਾ ਪਰਿਵਾਰ ਨਹੀਂ ਮਿਲਿਆ ਜਿਹਦੇ ਨਾਲ ਸੱਤ ਅੱਠ ਸਾਲ ਤੋਂ ਛੋਟੀ ਬੱਚੀ ਹੋਵੇ, ਬੱਚਾ ਹੋਵੇ, ਹੈ ਨਾ। ਇੱਕ ਪਰਿਵਾਰ ਸਾਨੂੰ ਮਿਲਿਆ ਫੋਰਚੂਨਰ 'ਤੇ, ਪੰਜਾਬੀ ਪਰਿਵਾਰ ਸੀ, ਉਹਦੇ ਨਾਲ ਛੇ ਸੱਤ ਸਾਲ ਦੀ ਗੁੜੀਆ ਸੀਗੀ। ਪਰ ਉਹ ਵੀ ਪੰ ਜਦੋਂ ਤੁਸੀਂ ਪੰਜਾਬੀ ਦੀ ਗੱਲ ਕੀਤੀ, ਮੈਂ ਉਹ ਤੋਂ ਤਾਂ ਸ਼ੇਅਰ ਕਰਦਾ ਤੁਹਾਡੇ ਨਾਲ ਵੀ ਉਹ ਵੀ ਪਰਿਵਾਰ ਪੰਜਾਬੀ ਸੀਗਾ, ਬਾਕੀ ਕੋਈ ਪਰਿਵਾਰ ਪੰਜਾਬੀ ਨਹੀਂ ਸੀਗਾ ਉੱਥੇ ਇੰਨੀ ਉੱਚੀ ਚੋਟੀ 'ਤੇ। ਅਤੇ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਅਤੇ ਇੱਥੇ ਆਨਾ ਮੇਰੇ ਸਹੁਰਿਆਂ ਨੇ, ਗਲੀ ਗੁਆਂਢ ਨੇ ਬਹੁਤ ਮੇਰਾ ਭਰਵਾਂ ਸਵਾਗਤ ਕੀਤਾ, ਢੋਲ ਢਮੱਕਾ ਲਿਆਂਦਾ, ਨੱਚੇ ਗਾਏ ਆ, ਬਰਫੀ ਵੰਡੀ ਆ, ਬਹੁਤ ਇਹਨਾਂ ਨੂੰ ਮਤਲਬ ਇੰਜੋਏ ਕੀਤਾ ਅਤੇ ਮੈਨੂੰ ਵੀ ਬਹੁਤ ਮਜ਼ਾ ਫੀਲ ਹੋਇਆ ਮੈਨੂੰ ਵੀ।
ਕੀ ਲੱਗਦਾ ਨਹੀਂ ਵੀ ਜਿਹੜੇ ਕੋਈ ਵੀ ਜਿਹੜੇ ਜੋਖਮ ਭਰੇ ਕੰਮ ਹੈ ਜ਼ਿਆਦਾਤਰ ਪੰਜਾਬੀ ਕਰਦੇ ਨੇ? ਕਿ ਲੱਗਦਾ ਨਹੀਂ ਪੰਜਾਬੀਆਂ ਦੇ ਖੂਨ 'ਚ ਜਿਹੜਾ ਤੇ ਜ਼ਿਆਦਾਤਰ ਇਹ ਗਰਮੀ ਹੁੰਦੀ ਹੈ, ਪੰਜਾਬੀ ਹਰ ਇੱਕ ਥਾਂ ਜਿਵੇਂ ਨੇ, ਚਾਹੇ ਉਹ ਜੰਗ ਦਾ ਮੈਦਾਨ ਹੋਵੇ ਅਤੇ ਚਾਹੇ ਉਹ ਕੋਈ ਵੀ ਘੁੰਮਣ ਫਿਰਨ ਦਾ ਕੰਮ ਹੋਵੇ, ਉਹ ਪੰਜਾਬੀ ਜਿਹੜੇ ਨੇ ਬੜੇ ਸ਼ੌਂਕ ਸ਼ੌਂਕ ਨਾਲ ਕਰ ਜਾਂਦੇ ਨੇ?
ਪਤਾ ਨਹੀਂ ਕਿਉਂ, ਪਰ ਵਾਕਈ ਗੱਲ ਤੁਹਾਡੀ ਸਹੀ ਆ। ਸਾਡੇ ਨਾਲ ਇੱਕ ਚੁਲ ਹੁੰਦੀ ਨਾ ਵੀ ਆਹ ਕੰਮ ਇਹਨੇ ਨਹੀਂ ਕੀਤਾ, ਚੱਲ ਮੈਂ ਕਰਕੇ ਦਿਖਾਊਂਗਾ, ਆਹ ਕੰਮ ਇਹਨੇ ਨਹੀਂ ਕੀਤਾ, ਇਹ ਮੈਂ ਕਰਕੇ ਵਿਖਾਊਂ, ਔਰ ਕਰਕੇ ਵੀ ਵਿਖਾਉਂਦੇ ਨੇ। ਅਸੀਂ ਗੱਲਾਂ ਮਾਰਨ ਵਾਲਿਆਂ 'ਚੋਂ ਨਹੀਂ, ਅਸੀਂ ਕਰਕੇ ਵਿਖਾਉਣ ਵਾਲਿਆਂ ਤੋਂ, ਕਰਕੇ ਵਿਖਾਈਆਂ ਵੀ ਆ। ਕਿਉਂਕਿ
ਅਕਸਰ ਅਕਸਰ ਵੀਰ ਜੀ, ਉਹ ਮੈਂ ਤੁਹਾਡੀ ਗੱਲ ਕੱਟ ਲਾਂਗਾ, ਅਕਸਰ ਕਹਾਵਤ ਹੀ ਬਣੀ ਹੈ, ਕਹਿੰਦੇ ਵੀ ਜਿਹੜੇ ਕੰਮ ਨੂੰ ਮਨਾ ਕਰੇ ਨਾ ਤੇ ਪੰਜਾਬੀ ਜਾਣ ਕੇ ਉਹ ਕੰਮ ਕਰਦਾ ਵੀ ਇਹ ਕਰਕੇ ਵਿਖਾਉਣਾ ਵਾ, ਜਿਹੜੇ ਕੰਮ ਮਨਾ ਕਰਦੇ ਨੇ। ਕੀ ਲੱਗਦਾ ਨਹੀਂ ਉਹ ਸੱਚਾਈ ਗੱਲ ਹੈ?
ਜਦੋਂ ਅਸੀਂ ਨੱਥਾ ਟੌਪ ਗਏ ਨਾ, ਤੇ ਸਾਡੇ ਲਾਗੋਂ ਫੌਜੀਆਂ ਦੀ ਗੱਡੀ ਲੰਘੀ ਆ, ਸਿਵਲ ਸੀਗੇ ਉਹ। ਉਹਨਾਂ ਨੇ ਅੱਗੋਂ ਗੱਡੀ ਗੱਡੀ ਰੋਕ ਲਈ। ਮੈਨੂੰ ਕਹਿੰਦੇ ਭਾਜੀ ਕਿੱਥੋਂ ਆ? ਮੈਂ ਅੰਮ੍ਰਿਤਸਰ ਤੋਂ ਆ। ਅਤੇ ਕਹਿੰਦੇ ਭਾਈ ਕਿ ਪਹਿਲਾਂ ਤੁਸੀਂ ਕਦੀ ਇੱਥੇ ਆਏ? ਮੈਂ ਨਹੀਂ, ਇੱਥੇ ਨਹੀਂ ਆਇਆ, ਪਤਨੀ ਟੌਪ ਤੱਕ ਆਇਆ। ਕਹਿੰਦੇ ਪਤਨੀ ਟੌਪ 'ਤੇ ਇੱਥੋਂ ਦਾ ਡਿਫਰੈਂਸ ਪਤਾ ਕਿੰਨਾ? ਮੈਂ ਹਾਂ ਕੋਈ ਬਾਰਾਂ ਤੇਰਾਂ ਕਿਲੋਮੀਟਰ। ਕਹਿੰਦਾ ਉਹ ਛੱਡੋ, ਜਿਹੜਾ ਇਹ ਸਿੱਧਾ ਉੱਚਾ ਚੜ੍ਹਦਾ ਹੈ ਨਾ, ਉਹੋ ਹੀ ਮੇਨ ਡਿਫਰੈਂਸ ਜੇ ਇਹਦਾ, ਉਹੋ ਹੀ ਮੇਨ ਕਾਰਨ ਹੈ। ਪਤਨੀ ਟੌਪ 'ਚ ਹਵਾ ਮੰਨ ਲਓ ਜੇ ਦਸ ਕਿਲੋਮੀਟਰ ਦੀ ਹੈ ਨਾ, ਅਤੇ ਉੱਥੇ ਘੱਟੋ ਘੱਟ ਤਾਂ ਤੀਹ ਕਿਲੋਮੀਟਰ ਦੀ ਹੋਰ ਦੀ ਹਵਾ ਹੋਏਗੀ। ਉਹਨਾਂ ਨੇ ਸਾਨੂੰ ਰੋਕਿਆ, ਫਿਰ ਅਸੀਂ ਰੁਕੇ, ਦਸ ਪੰਦਰਾਂ ਮਿੰਟ ਬੈਠੇ ਉੱਥੇ। ਮੈਂ ਕਿਹਾ ਯਾਰ ਵਾਕਈ ਕਿਤੇ ਗਲਤ ਤਾਂ ਨਹੀਂ ਕਰਨ ਲੱਗੇ? ਪਰ ਗੱਲ ਮੈਂ ਫਿਰ ਉਹੀ ਕਰਾਂ ਵੀ ਜਦੋਂ ਮੇਰਾ ਜੀਵਨ ਸਾਥੀ ਮੇਰੇ ਨਾਲ ਹੈ ਨਾ, ਫਿਰ ਤਾਂ ਭਾਵੇਂ ਖੂਹ 'ਚ ਛਾਲ ਮਾਰ ਦਿਓ, ਸਾਨੂੰ ਕੋਈ ਪਰਵਾਹ ਨਹੀਂ ਗੀ। ਅਸੀਂ ਤੁਰ ਪਏ ਗਾਂਹ ਨੂੰ ਜੀ, ਕੋਈ ਨਹੀਂ ਵੇਖੀ ਜਾਊਗੀ। ਹੁਣ ਵਾਪਸ ਤੇ ਅਸੀਂ ਮੁੜਨਾ ਨਹੀਂ। ਮੈਂ ਛੱਡੋ, ਕੋਈ ਵੀ ਪੰਜਾਬੀ ਹੈ ਨਾ ਚੜ੍ਹਨਾ ਨਾ, ਉਹ ਵਾਪਸ ਨਹੀਂ ਮੁੜਦਾ ਹੁੰਦਾ। ਉਹ ਜਾਂ ਤਾਂ ਹਾ ਮਰੂਗਾ ਜਾਂ ਅੰਨੇ ਜਾਂ ਬੰਨੇ। ਬਸ ਇਸ ਕੰਮ ਲਈ ਅਸੀਂ ਤਿਆਰ ਹਾਂ।
ਦਲੇਰ ਸਿੰਘ ਜੀ, ਕਹਿੰਦੇ ਨੇ ਵੀ ਜੀਵਨ ਸਾਥੀ ਦੋ ਪਹੀਏ ਹੁੰਦੇ ਨੇ, ਕਹਿੰਦੇ ਜੀਵਨ ਦੇ ਦੋਵੇਂ ਪਹੀਏ ਬੜੇ ਤਰੀਕੇ ਨਾਲ ਚੱਲਦੇ ਨੇ ਅਤੇ ਜ਼ਿੰਦਗੀ ਦਾ ਸਫ਼ਰ ਜਿਹੜਾ ਵਾ ਉਹ ਬੜਾ ਵਧੀਆ ਹੋ ਜਾਂਦਾ ਵਾ। ਕੀ ਲੱਗਦਾ ਨਹੀਂ ਇਹ ਤੁਹਾਡਾ ਜੀਵਨ ਸਾਥੀ ਵੀ ਬੜੇ ਤੁਹਾਡੇ ਕੋਲ ਦਲੇਰ ਨੇ, ਵਧੀਆ ਸਫ਼ਰ ਹਮ ਸਫ਼ਰ ਮਿਲੇ ਨੇ ਤੁਹਾਨੂੰ ਜ਼ਿੰਦਗੀ ਦੇ ਮਾੜੇ ਸਮੇਂ 'ਚੋਂ ਚੰਗੇ ਸਮੇਂ 'ਚੋਂ ਲੰਘਦੇ ਆ ਰਹੇ ਹੋ?
ਕੀ ਲੱਗਦਾ ਨਹੀਂ ਵੀ ਬੜਾ ਖੁਸ਼ਨਸੀਬ ਜਿਹੜਾ ਤੁਹਾਡਾ ਜੀਵਨ ਸ- ਜਿਹੜਾ ਬਤੀਤ ਹੋ ਰਿਹਾ?
ਹਰ ਕਿਸੇ ਦੇ ਘਰ 'ਚ ਛੋਟੀ ਮੋਟੀ ਲੜਾਈ ਹੁੰਦੀ ਰਹਿੰਦੀ ਹੈ ਨਾ, ਉਹ ਚਲੋ ਪਰਸਨਲ ਗੱਲਾਂ ਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਜਦੋਂ ਮੈਂ ਅਸੀਂ ਉੱਥੇ ਪਹੁੰਚੇ ਨਾ ਨੱਥਾ ਤੋਂ, ਤੇ ਸਾਨੂੰ ਫੌਜੀਆਂ ਨੇ, ਕਿਉਂ ਕਿਉਂਕਿ ਫੌਜੀ ਪੰਜਾਬੀ ਸੀਗੇ ਹੈ ਨਾ, ਉਹਨਾਂ ਨੇ ਮੈਨੂੰ ਪੰਜਾਬੀ 'ਚ ਸਮਝਾਇਆ, ਰੋਕਿਆ। ਮੈਨੂੰ ਮਨ 'ਚ ਵਿੱਚ ਇਹ ਵੀ ਫੀਲ ਹੋਇਆ ਵੀ ਮੰਨਾ ਇਹ ਇੰਨਾ ਮੈਨੂੰ ਰੋਕਣ ਦੇ ਆ, ਕੀ ਕਾਰਨ ਆ? ਕਾਰਨ ਇਹ ਸੀਗਾ ਵੀ ਪਹਿਲਾਂ ਤਾਂ ਤੂੰ ਸਕੂਟਰੀ 'ਤੇ ਲੈ ਕੇ ਆ ਗਿਆ, ਉੱਤੋਂ ਤੋਂ ਆਪਣੇ ਛੋਟੇ ਬੱਚੇ ਆ। ਫਿਰ ਮੈਨੂੰ ਮਨ ਨੂੰ ਹੁੰਦਾ ਸੀ ਵੀ ਬਣਾ ਵਾਕਈ ਤੇਰਾ ਜੀਵਨ ਸਾਥੀ ਬੜਾ ਤਕੜਾ ਹੈ ਤੇਰੇ ਨਾਲ, ਵੀ ਜਿਹੜਾ ਇੰਨੇ ਔਖੇ ਸਫ਼ਰਾਂ ਦੇ ਵਿੱਚ ਵੀ ਤੇਰਾ ਸਾਥ ਦੇਣ ਦਿਆ ਆ।
ਤੇ ਮੈਨੂੰ ਦੱਸੋ ਵੀ ਮੈਨੂੰ ਇਹ ਇਹ ਦੱਸੋ ਵੀ ਖਾਸ ਕਰਕੇ ਜਦੋਂ ਅਸੀਂ ਰਸਤੇ 'ਚ ਜਾਂਦੇ ਹਾਂ, ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਨੂੰ ਖਾਣ ਪੀਣ ਦੀ ਬੜੀ ਪ੍ਰੋਬਲਮ ਹੁੰਦੀ ਆ ਜਾਂ ਬੱਚਿਆਂ ਨੂੰ ਕਿਤੇ ਲੈਟਰਿਨ ਬਾਥਰੂਮ ਦੀ, ਸਫ਼ਰ ਕਿਸ ਤਰ੍ਹਾਂ ਦਾ ਆ ਬੱਚਿਆਂ ਨੂੰ ਲੈ ਕੇ?
ਮਾਣ ਹੁੰਦਾ ਹੈ।
ਕਦੀ ਬੱਚੇ ਨਹੀਂ ਇਸ ਨੂੰ ਘਬਰਾਏ ਵੀ ਪਾਪਾ ਵਾਪਸ ਜਾਣਾ, ਐਡੀ ਦੂਰ ਨਹੀਂ ਜਾਣਾ? ਜਦੋਂ ਉੱਥੇ ਪਹੁੰਚੇ ਤੁਸੀਂ ਉੱਥੇ ਪ- ਪਹਾੜੀ ਉੱਤੇ, ਉੱਥੇ ਦਾ ਸਫ਼ਰ ਕਿਸ ਤਰ੍ਹਾਂ ਦਾ ਸੀ, ਉੱਥੋਂ ਦੀ ਹਵਾ ਕਿਸ ਤਰ੍ਹਾਂ ਦਾ ਸੀ, ਮੌਸਮ ਕਿਸ ਤਰ੍ਹਾਂ ਦਾ, ਮਾਹੌਲ ਕਿਸ ਤਰ੍ਹਾਂ ਦਾ ਸੀ?
ਅਸੀਂ ਨਾ ਜਦੋਂ ਘਰੋਂ ਤੁਰਦੇ ਹਾਂ ਨਾ, ਅਸੀਂ ਸਾਰਾ ਕੁਝ ਲੈ ਕੇ ਘਰੋਂ ਤੁਰਦੇ ਹਾਂ, ਕੱਪੜਾ ਲੱਤਾ। ਇਨਫੈਕਟ ਅਸੀਂ ਰੋਟੀਆਂ ਵੀ, ਜੇ ਚਾਰ ਦਿਨ ਦਾ ਟੂਰ ਹੈ ਨਾ ਸਾਡਾ, ਮੇਰੀ ਅਸੀਂ ਚਾਰ ਦਿਨ ਦੀਆਂ ਪਰੌਂਠੀਆਂ ਵੀ ਨਾਲ ਹੀ ਬੰਨ੍ਹ ਲੈਣੀਆਂ। ਉੱਥੇ ਮਿਲੇ ਨਾ ਮਿਲੇ ਗੱਲ ਵੱਖਰੀ ਆ, ਠੀਕ ਹੈ ਨਾ, ਪਰ ਅਸੀਂ ਘਰੋਂ ਮਤਲਬ ਪੂਰਾ ਤਿਆਰੀ ਕਰਕੇ ਜਾਂਦੇ ਹਾਂ। ਸਾਡੇ ਤੁਸੀਂ ਵਗੈ ਵੀਡੀਓ ਵਗੈਰਾ ਵੇਖੋਗੇ ਤਾਂ ਅਸੀਂ ਥੱਲੇ ਨਾ ਕਿਸੇ ਪਹਾੜੀ 'ਚ ਬਹਿ ਕੇ, ਕਿਸੇ ਦਾ ਘਰ ਸੀਗਾ, ਉੱਥੋਂ ਲੋਕ ਨਾ ਇਹਨਾਂ ਮੌਸਮਾਂ ਦੇ ਵਿੱਚ ਆਪਣਾ ਘਰ ਛੱਡ ਕੇ ਥੱਲੇ ਆ ਜਾਂਦੇ ਨੇ, ਤਕਰੀਬਨ ਪੱਚੀ ਤੀਹ ਕਿਲੋਮੀਟਰ ਥੱਲੇ ਆ ਜਾਂਦੇ, ਉੱਥੇ ਆਣ ਕੇ ਰਹਿੰਦੇ ਨੇ। ਅਸੀਂ ਉਹਨਾਂ ਦੇ ਘਰ 'ਚ ਬਹਿ ਕੇ ਅਰਮਾਨ ਨਾਲ ਸੋਫਾ ਸਫਾ ਵਿਛਾ ਕੇ ਨਾ, ਪਰਨਾ ਵਿਛਾ ਕੇ ਉੱਥੇ ਰੋਟੀ ਖਾਧੀ ਆ। ਬੜਾ ਮਜ਼ਾ ਆਇਆ ਸਾਨੂੰ ਉਸ ਚੀਜ਼ ਦਾ।
ਤੇ ਮੈਨੂੰ ਇਹ ਦੱਸੋ ਵੀ ਜੇਕਰ ਸਫ਼ਰ ਦੀ ਗੱਲ ਕਰੀਏ, ਅ, ਜੇਕਰ ਤੁਸੀਂ ਥਾਰ 'ਚ ਜਾਂਦੇ ਜੇ, ਗੱਡੀ 'ਚ ਜਾਂਦੇ ਹੋ, ਫੋਰ ਵੀਲਰ 'ਤੇ ਜਾਂਦੇ ਹੋ, ਉਹ ਸਫ਼ਰ ਮਹਿੰਗਾ ਪੈਂਦਾ ਕਿ ਜਾਂ ਤੁਸੀਂ ਟੂ ਵੀਲਰ ਸਫ਼ਰ ਸਸਤਾ ਪੈਂਦਾ, ਮਹਿੰਗਾ ਪੈਂਦਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਅਤੇ ਦੋਵਾਂ 'ਚ ਮਜ਼ਾ ਕਿਹਦੇ 'ਚ ਆਉਂਦਾ ਵਾ? ਟੂ ਵੀਲਰ 'ਚ ਮਜ਼ਾ ਆਉਂਦਾ ਕਿ ਜਾਂ ਫੋਰ ਵੀਲਰ 'ਚ ਸਫ਼ਰ ਕਰਨ ਦਾ ਮਜ਼ਾ ਆਉਂਦਾ ਪਹਾੜਾਂ ਦਾ?
ਦੋਨੇ ਮਹਿੰਗੇ ਵੀ ਪੈਂਦੇ ਆ, ਦੋਨੇ ਸਸਤੇ ਵੀ ਪੈਂਦੇ ਆ। ਮਹਿੰਗੇ ਕਿੱਦਾਂ ਪੈਂਦੇ ਆ? ਮਹਿੰਗੀ ਥਾਰ ਜਿੱਦਾਂ ਹਾਲਾ ਪਿਛਲੀ ਵਾਰੀ ਇਹਨੇ ਉੱਨੀ ਹਜ਼ਾਰ ਦਾ ਤੇਲ ਖਾਧਾ ਸੀ, ਸਤਾਰਾਂ ਹਜ਼ਾਰ ਦਾ ਤੇਲ ਅਤੇ ਦੋ ਹਜ਼ਾਰ ਦੇ ਟੂਲ ਟੈਕਸ, ਇਹਨੇ ਸਾਰਾ ਖਾਧਾ ਉੱਨੀ ਸੌ ਦਾ। ਹੁਣ ਇਹ ਉਹ ਗੱਡੀ ਜਿਹੜੀ ਸਸਤੀ ਕਿੱਦਾਂ ਪੈਂਦੀ? ਉਹ ਸਸਤੀ ਪੈਂਦੀ ਤੁਹਾਡੇ ਬੱਚਿਆਂ ਨੂੰ ਆਰਾਮ ਮਿਲਦਾ ਆ, ਤੁਸੀਂ ਜਿੱਥੇ ਮਰਜ਼ੀ ਰੋਕ ਕੇ ਘੰਟਾ ਇੱਕ ਰੋਕ ਕੇ ਸਾਈਡ 'ਤੇ ਆਰਾਮ ਨਾਲ ਸੌਂ ਸਕਦੇ। ਇੱਥੇ ਤੁਸੀਂ ਸੌਂ ਨਹੀਂ ਸਕਦੇ। ਇੱਥੇ ਤੁਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਕੇ ਤੁਹਾਨੂੰ ਕੋਈ ਹੋਟਲ ਮਿਲੇਗਾ, ਕੋਈ ਚੀਜ਼ ਮਿਲੇਗੀ, ਉੱਥੇ ਜਾ ਕੇ ਸ ਆਰਾਮ ਕਰੋਗੇ ਨਾ। ਇਹ ਚੀਜ਼ ਉੱਥੇ ਥਾਰ ਦੇ ਵਿੱਚ ਸਸਤੀ ਪੈਂਦੀ ਅਤੇ ਇਹਦੇ ਵਿੱਚ ਮਹਿੰਗੀ ਪੈਂਦੀ ਆ। ਪਰ ਜੇ ਹਿੰਮਤ ਹੈ ਤਾਂ ਇਹ ਵੀ ਸਸਤੀ ਹੈ, ਇਹ ਵੀ ਕੋਈ ਮਹਿੰਗੀ ਨਹੀਂ ਗੀ। ਰੋਮਾਂਚਕ ਜਿਹੜਾ ਅਸਲੀ ਮਜ਼ਾ ਹੈ ਨਾ, ਉਹ ਸਕੂਟਰੀ 'ਤੇ ਹੀ ਆਉਂਦਾ, ਥਾਰ 'ਤੇ, ਗੱਡੀਆਂ 'ਤੇ ਇੰਨਾ ਮਜ਼ਾ ਨਹੀਂ ਆਉਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਰਦਾਰ ਦਲੇਰ ਸਿੰਘ ਦੇ ਪਰਿਵਾਰ ਨਾਲ ਮਿਲੇ ਆ ਤੇ ਦਲੇਰ ਸਿੰਘ ਦੀਆਂ ਗੱਲਾਂ ਵੀ ਦਲੇਰੀ ਵਾਲੀਆਂ ਤੇ ਕੰਮ ਵੀ ਦਲੇਰੀ ਵਾਲੇ ਨੇ। ਜਿਹੜਾ ਤੁਸੀਂ ਦੇਖ ਸਕਦੇ ਹੋ, ਅ, ਅਸੀਂ ਅਕਸਰ ਬੱਚਿਆਂ ਨੂੰ ਲੈ ਕੇ ਬੜਾ ਕਰਦੇ ਹਾਂ ਵੀ ਬੱਚੇ ਬਿਮਾਰ ਹੋ ਜਾਣਗੇ, ਬੱਚੇ ਇੱਦਾਂ ਹੋ ਜਾਣਗੇ, ਬੱਚੇ ਡਰ ਜਾਣਗੇ, ਪਰ ਕਹਿੰਦੇ ਵੀ ਬੱਚਿਆਂ ਨੂੰ ਹਮੇਸ਼ਾ ਹਿੰਮਤ ਦੇਣੀ ਚਾਹੀਦੀ ਆ ਅਤੇ ਹਿੰਮਤ ਜਿਹੜੀ ਆ ਮਾਂ-ਬਾਪ ਤੋਂ ਮਿਲਦੀ ਆ। ਅਤੇ ਹਿੰਮਤ ਤੁਸੀਂ ਦੇਖਿਆ ਦਲੇਰ ਸਿੰਘ ਦੇ ਪਰਿਵਾਰ 'ਚ ਹਿੰਮਤ ਆ, ਦਲੇਰ ਸਿੰਘ ਨੇ ਕਿੰਨੀ ਹਿੰਮਤ ਦੇ ਨਾਲ ਆਪਣੇ ਬੱਚਿਆਂ ਨੂੰ ਜਿਹੜਾ ਕਿ ਪਹਾੜੀ ਸਫ਼ਰ ਕੀਤਾ ਵਾ। ਅਤੇ ਬੱਚਿਆਂ ਨਾਲ ਵੀ ਗੱਲਬਾਤ ਕਰਨੇ, ਛੋਟਾ ਜਿਹਾ ਤੁਸੀਂ ਦੇਖ ਰਹੇ ਹੋ ਸਿੰਘ ਬੜੀ ਸੋਹਣੀ ਚਿੱਟੇ ਰੰਗ ਦੀ ਪੱਗ ਬੰਨ੍ਹ ਕੇ ਸਾਡੇ ਵੱਲ ਦੇਖ ਰਿਹਾ, ਗੱਲਬਾਤ ਕਰਦੇ ਹਾਂ। ਅ, ਹਾਂਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅ, ਸਿੰਘ ਸਾਹਿਬ, ਨਾਂ ਕੀ ਤੁਹਾਡਾ?
ਸਤਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਸਫ਼ਰ ਤੈਅ ਕੀਤਾ ਪਹਾੜਾਂ ਦਾ, ਕਿੰਨਾ ਕੁ ਮਜ਼ਾ ਆਇਆ ਸਫ਼ਰ 'ਚ ਤੇ ਕੀ ਕੀ ਵੇਖਣ ਨੂੰ ਮਿਲਿਆ ਉੱਥੇ?
ਸਾਨੂੰ ਤੇ ਬਰਫ਼ਾਂ ਬੜੀ ਮ- ਮਿਲੀ ਵੇਖਣ ਨੂੰ ਤੇ ਮਜ਼ਾ ਵੀ ਬਹੁਤ ਆਇਆ।
ਹੂੰ ਹੂੰ।
ਤੇ ਪਾਪਾ ਨੂੰ ਕਿਹਾ ਸੀ ਸਫ਼ਰ ਜਿਹੜਾ ਇਹ ਐਕਟਿਵਾ ਤੇ ਜਾਣਾ, ਟੂਬਲ ਤੇ ਜਾਣਾ ਕਿ ਜਾਂ ਗੱਡੀ ਤੇ ਕਿਹਾ ਸੀ ਜਾਣ ਵਾਸਤੇ?
ਮੈਂ ਤੇ ਪਾਪਾ ਨੂੰ ਸਕੂਟਰੀ ਤੇ ਜਾਣ ਨੂੰ ਕਿਹਾ ਸੀ, ਗੱਡੀ ਤੇ ਨਹੀਂ।
ਹਾਂ, ਤੇ ਪਾਪਾ ਨੇ ਫਿਰ ਸਕੂਟੀ ਤੁਹਾਡੇ ਆਖੇ ਸਕੂਟੀ ਲੈ ਕੇ ਗਏ ਪਰਿਵਾਰ ਦੇ ਨਾਲ।
ਹਾਂਜੀ।
ਤੇ ਹੋਰ ਕੀ ਕੀ ਮਜ਼ਾ ਆਇਆ ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਪਹਾੜਾਂ ਤੇ ਵੇਖਣ ਨੂੰ ਕੀ ਮਿਲਿਆ ਤੇ ਉੱਥੋਂ ਦੀ ਹਵਾ ਪਾਣੀ ਸੀ ਜਾਂ ਕਿਸ ਤਰ੍ਹਾਂ ਦਾ ਤੁਹਾਨੂੰ ਮਾਹੌਲ ਵੇਖਣ ਨੂੰ ਮਿਲਿਆ?
ਹਵਾ ਤੇ ਕੜਾਕੀ ਹਵਾ ਸੀ, ਹਾਂ, ਠੰਡੀ ਹਵਾ ਸੀ ਅਤੇ ਹਾਂ, ਮਜ਼ਾ ਵੀ ਬਹੁਤ ਕੀਤਾ ਅਤੇ ਹਾਂ, ਉੱਥੇ ਦੇਖਣ ਨੂੰ ਵੀ ਬਹੁਤ ਕੁਛ ਮਿਲਿਆ।
ਠੰਡੀ ਹਵਾ। ਪਰ ਮੈਨੂੰ ਇਹ ਦੱਸੋ ਵੀ ਤੁਹਾਡੇ ਕੀ ਜਿਹੜੇ ਛੋਟੇ ਛੋਟੇ ਬੱਚੇ ਨੇ ਜ਼ਿਆਦਾਤਰ ਡਰ ਜਾਂਦੇ ਨੇ ਇੰਨੀ ਉਚਾਈ ਵੇਖ ਕੇ, ਤੁਹਾਨੂੰ ਡਰ ਨਹੀਂ ਆਇਆ?
ਨਹੀਂ,
ਕਿਉਂ?
ਕਿਉਂਕਿ ਮੇਰੇ ਨਾਲ ਬਾਬਾ ਜੀ ਨਾਲ ਹੀ ਆ।
ਵਾਹ ਜੀ ਵਾਹ, ਬਿਲਕੁਲ ਤੁਸੀਂ ਦੱਸਿਆ ਵੀ ਸਿੰਘ ਸਾਹਿਬ ਨੇ ਕਿੰਨੀ ਸੋਹਣੀ ਗੱਲ ਕੀਤੀ ਹੈ ਵੀ ਡਰ ਨਹੀਂ ਆਇਆ, ਬਾਬਾ ਜੀ ਸਾਡੇ ਨਾਲ ਆ। ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਛੋਟਾ ਜਿਹਾ ਨਵੀਰ ਸਿੰਘ ਅੰਮ੍ਰਿਤ ਛਕਿਆ ਆ, ਗੁਰੂ ਦਾ ਸਿੰਘ ਆ, ਤਾਂ ਤੁਸੀਂ ਦੇਖ ਸਕਦੇ ਹੋ ਵੀ ਇੰਨੀ ਸੋਹਣੀ ਦਸਤਾਰ ਬੰਨੀ ਆ ਤੇ ਮਨ ਨੂੰ ਵੇਖ ਕੇ ਬਹੁਤ ਖੁਸ਼ ਲੱਗ ਹੁੰਦਾ। ਉਮਰ ਛੋਟੀ ਆ, ਮੈਂ ਉਮਰ ਵੀ ਪੁੱਛ- ਪੁੱਛੂੰਗਾ, ਪਰ ਜਿਹੜੇ ਸਵਾਲ ਨੇ, ਜਿਹੜੇ ਜਵਾਬ ਨੇ, ਉਹ ਵੱਡਿਆਂ ਵੱਡਿਆਂ ਨੂੰ ਜਿਹੜੇ ਕਿ ਹੈਰਾਨ ਕਰਨ ਵਾਲੇ ਨੇ। ਮੈਨੂੰ ਦੱਸੋ ਵੀ ਦੀ ਉਮਰ ਤੁਹਾਡੀ ਕਿੰਨੀ ਹੈ?
ਪੰਜ ਸਾਲ।
ਬੜੀ ਛੋਟੀ ਉਮਰ ਆ ਪੰਜ ਸਾਲ ਦੀ, ਬੜੀ ਗੱਲਾਂ ਬੜੀ ਸਿਆਣੀ ਕਰਦੀ ਉਹ ਕਿੱਥੋਂ ਗੱਲਾਂ ਲਿਆ ਕੇ ਦਿੰਦੇ ਹੋ?
ਇਹ ਤੇ ਮੈਂ ਆਪੇ ਆਪੇ ਸੋ- ਆਪੇ ਮੈਂ ਕਰਦਾ ਵਾਂ।
ਆਪੇ ਕਰਦੇ ਆ। ਤੇ ਮੈਨੂੰ ਦੱਸੋ ਵੀ ਪਾਠ ਵਗੈਰਾ ਕਰਦੇ ਹੋ ਸੱਚੇ ਪਾਤਸ਼ਾਹ ਦਾ, ਬਾਬਾ ਜੀ ਦਾ?
ਹਾਂਜੀ।
ਕਿਹੜਾ ਪਾਠ ਕਰਦੇ ਹੋ?
ਮੈਂ ਤੇ ਰੋਜ਼ ਰੋਜ਼ ਦੇ ਰੋਜ਼ ਪਾਠ ਕਰਦਾ ਹੀ ਰਹਿੰਦਾ।
ਠੀਕ ਹੈ ਜੀ। ਤੁਸੀਂ ਦੇਖਿਆ ਵੀ ਜਿੱਥੇ ਦਲੇਰ ਸਿੰਘ ਦਲੇਰ ਨੇ, ਉਹਨਾਂ ਦਾ ਬੱਚੇ ਵੀ ਬੜੇ ਦਲੇਰ ਨੇ। ਛੋਟਾ ਜਿਹਾ ਸਿੰਘ ਜਿਹੜਾ ਕਿ ਗੁਰੂ ਦਾ ਲਾਡਲੀ ਫੌਜਾਂ ਨੇ ਬੜਾ ਦਲੇਰੀ ਨਾਲ ਜਿਹੜੇ ਕਿ ਸਵਾਲਾਂ ਦੇ ਜਵਾਬ ਦਿੱਤੇ ਨੇ। ਨਹੀਂ ਤਾਂ ਅੱਜ ਕੱਲ੍ਹ ਦੇ ਅਸੀਂ ਦੇਖਦੇ ਬੱਚੇ ਜ਼ਿਆਦਾਤਰ ਮੋਬਾਈਲਾਂ 'ਚ ਬਿਜ਼ੀ ਨੇ ਜਾਂ ਗੇਮਾਂ ਖੇਡਦੇ ਨੇ, ਪਰ ਇਹ ਜਿਹੜਾ ਗੁਰੂ ਦਾ ਸਿੰਘ ਹੈ, ਖਾਸ ਕਰਕੇ ਦਲੇਰ ਸਿੰਘ ਦਾ ਬੇਟਾ, ਘੁੰਮਣ ਫਿਰਨ ਵਿੱਚ ਬੜਾ ਅ, ਖੁਸ਼ ਰਹਿੰਦਾ ਵਾ। ਤੇ ਹੁਣ ਗੱਲ ਕਰਾਂਗੇ ਉਹਨਾਂ ਦੇ ਜੀਵਨ ਸਾਥੀ ਜਿਹੜੇ ਉਹਨਾਂ ਦੇ ਨਾਲ ਅਕਸਰ ਹੀ ਸਫ਼ਰ ਜਿਹੜੇ ਹਮ ਸਫ਼ਰ ਬਣੇ ਨੇ, ਉਹਨਾਂ ਨਾਲ ਜਿਹੜਾ ਕਿ ਸਫ਼ਰ ਤੈਅ ਕੀਤਾ, ਰਾਜਵੀਰ ਕੌਰ ਭੈਣ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਅ, ਭੈਣ ਜੀ, ਫਤਿਹ ਸਾਂਝੀ ਕਰਦੇ ਜੀ। ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅ, ਮੈਨੂੰ ਇਸ ਵੀ ਦਲੇਰ ਸਿੰਘ ਦਾ ਪਰਿਵਾਰ ਸੀ, ਕਹਿੰਦੇ ਵੀ ਦਲੇਰੀ ਵਾਲਾ ਸਾਰਾ ਪਰਿਵਾਰ ਆ, ਛੋਟੇ ਛੋਟੇ ਬੱਚੇ ਨਾਲ ਬੜੇ ਬਹਾਦਰੀ ਨਾਲ ਸਫ਼ਰ ਤੈਅ ਕਰਕੇ ਆਏ ਹੋ। ਕਿੰਨਾ ਕੁ ਰੋਮਾਂਚਕ ਸਫ਼ਰ ਰਿਹਾ ਤੇ ਕਿੰਨੇ ਕੁ ਮੁਸ਼ਕਲਾਂ ਸਫ਼ਰ ਕਰਨਾ ਤੈਅ ਪਿਆ?
ਸਫ਼ਰ 'ਚ ਜੀ ਸਾਨੂੰ ਬਹੁਤ ਮਜ਼ਾ ਆਇਆ, ਅਸੀਂ ਬਹੁਤ ਇੰਜੋਏ ਕੀਤਾ ਨਾ। ਬਾਕੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਡਰ ਵਗੈਰਾ ਨਹੀਂ ਲੱਗਾ, ਨਹੀਂ ਜੀ, ਡਰ ਤਾਂ ਕਿਸੇ ਨੂੰ ਨਹੀਂ ਲੱਗਾ। ਨਾ ਮੇਰੇ ਹਸਬੈਂਡ ਡਰਦੇ, ਨਾ ਮੈਂ ਡਰਦੀ ਹਾਂ। ਅੱਗੋਂ ਅਸੀਂ ਬੱਚੇ ਵੀ ਆਪਣੇ ਉਹੀ ਜਿਹੇ ਬਣਾ ਰਹੇ ਹਾਂ ਕਿ ਬੱਚੇ ਵੀ ਸਾਡੇ ਕਦੀ ਕੋਈ ਉਚਾਈਆਂ ਤੋਂ ਜਾਂ ਕਿਸੇ ਖਤਰਨਾਕ ਕੋਈ ਵੀ ਖ ਦੇਖ ਕੇ ਜਗ੍ਹਾ ਡਰਨ ਨਾ, ਘਬਰਾਉਣ ਨਾ। ਤੇ ਬੱਚੇ ਤਾਂ ਤੁਸੀਂ ਦੇਖੇ ਹੀ ਆ।
ਪਰ ਅਸੀਂ ਦੇਖਿਆ ਭੈਣ ਜੀ, ਜ਼ਿਆਦਾਤਰ ਮਾਵਾਂ ਜਿਹੜੀਆਂ ਵਾ ਉਹ ਕਹਿੰਦੇ ਦਿਲ ਬੜੇ ਛੋਟੇ ਹੁੰਦੇ ਨੇ ਮਾਵਾਂ ਦੇ, ਮਾਵਾਂ ਘਬਰਾ ਜਾਂਦੀਆਂ ਨੇ, ਅ, ਕੋਈ ਵੀ ਗੱਲਬਾਤ ਹੁੰਦੀ ਆ ਤੇ ਬੜਾ ਧਿਆਨ ਰੱਖਦੀਆਂ ਬੱਚਿਆਂ ਦੇ ਵੀ ਨਹੀਂ ਜੀ ਬੱਚੇ ਬਿਮਾਰ ਹੋ ਜਾਣਗੇ, ਇੱਥੇ ਨਹੀਂ ਜਾਣਾ, ਉਹ ਨਹੀਂ ਖਾਣਾ। ਤੇ ਅਸੀਂ ਦੇਖਿਆ ਮਾਵਾਂ ਇਸ ਤਰ੍ਹਾਂ ਦੀ ਕਰਦੀਆਂ, ਪਰ ਤੁਹਾਡਾ ਬੜਾ ਵੱਖਰਾ, ਪਰ ਤੁਸੀਂ ਆਪਣੇ ਬੱਚਿਆਂ ਨੂੰ ਬੜਾ ਦਲੇਰ ਰੱਖਿਆ ਵਾ। ਕਿਸ ਤਰ੍ਹਾਂ ਇਹ ਮਨ 'ਚ ਵਿਚਾਰ ਹੈ ਤੇ ਤੁਹਾਡਾ ਡਰ ਨਹੀਂ ਹੈਗਾ ਦੂਸਰੀ ਮਾਂ ਵਰਗਾ, ਕਿਸ ਤਰ੍ਹਾਂ ਜਿਹੜਾ ਜ਼ਿਹਨ 'ਚ ਜੀ ਹੈ?
ਨਹੀਂ ਜੀ, ਮੈਂ ਵਾਕਈ ਸਹੀ ਗੱਲ ਹੈ ਕਿ ਮੈਂ ਨਹੀਂ ਦੂਸਰੀਆਂ ਮਾਵਾਂ ਵਾਂਗੂ ਮੈਂ ਨਹੀਂ ਡਰਦੀ, ਨਾ ਬੱਚਿਆਂ ਨੂੰ ਲੈ ਕੇ ਨਾ ਉਸ ਤਰ੍ਹਾਂ। ਜਿੱਥੇ ਕਹਿੰਦੇ ਆ ਬਸ ਆਪਾਂ ਚੱਲ ਪਈਦਾ, ਉਹ ਮੈਨੂੰ ਕਹਿਣਗੇ ਚੱਲਣਾ ਹੈ, ਕਹੀਦਾ ਚਲੋ ਤਿਆਰੀ ਆ। ਨਾ ਮੈਂ ਕਦੀ ਕਿਹਾ ਕਿ ਨਹੀਂ ਇੰਨੀ ਦੂਰ ਨਹੀਂ ਜਾਣਾ ਜਾਂ ਬੱਚੇ ਛੋਟੇ ਆ ਜਾਂ ਕਿਸ ਤਰ੍ਹਾਂ ਗੱਡੀ 'ਤੇ ਚਲੇ ਜਾਓ। ਸਗੋਂ ਮੰਮੀ ਡੈਡੀ ਕਹਿੰਦੇ ਸੀ ਕਿ ਜਾਂ ਗੱਡੀ ਲੈ ਜਾਓ ਜਾਂ ਕਿਸ ਤਰ੍ਹਾਂ ਬੱਚਿਆਂ ਦੇ ਨਾਲ, ਅਤੇ ਕਿੱਥੇ ਤੂੰ ਸਕੂਟੀ 'ਤੇ ਬੱਚਿਆਂ ਨਾਲ ਇੰਨੀ ਦੂਰ ਦਾ ਸਫ਼ਰ ਕਰੇਂਗੀ। ਅਤੇ ਮੈਂ ਕਿਹਾ ਕਿ ਗੱਡੀ 'ਤੇ ਤਾਂ ਹਰ ਸਾਲ ਜਾਈਦਾ ਅਤੇ ਇਸ ਵਾਰ ਸਕੂਟੀ 'ਤੇ ਵੀ ਜਾ ਕੇ ਦੇਖ ਲੈਂਦੇ, ਸਕੂਟੀ ਦਾ ਨਜ਼ਾਰਾ ਕੀ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਛੋਟੀ ਬੱਚੀ ਡੇਢ ਸਾਲ ਦੀ ਆ, ਉਹ ਵੀ ਲੱਗਦਾ ਬੋਲਣ ਵਾਸਤੇ ਜਿਹੜਾ ਤਿਆਰ ਹੈ ਕੈਮਰੇ ਅਗਾੜੀ। ਤੇ ਮੈਨੂੰ ਇਸ ਸਫ਼ਰ ਤੈਅ ਕੀਤਾ ਤੁਸੀਂ ਬਾਰਾਂ ਹਜ਼ਾਰ ਪੰਜ ਜਿਹੜਾ ਫ- ਸਫ਼ਰ ਦਾ ਪਹਾੜੀ ਦਾ, ਇਹ ਫਿਰ ਐਕਟਿਵਾ ਸਫ਼ਰ ਤੁਸੀਂ ਅਹ, ਭਾਈ ਸਾਹਿਬ ਨੇ ਚਲਾਈ ਕਿ ਜਾਂ ਤੁਸੀਂ ਦੋਵਾਂ ਰਲ ਮਿਲ ਕੇ ਜਿਹੜੀ ਐਕਟਿਵਾ ਚਲਾਈ?
ਐਕਟਿਵਾ ਤਾਂ ਅਸੀਂ ਦੋਨਾਂ ਨੇ ਚਲਾਈ ਹੈ। ਹਾਂਜੀ, ਮੈਂ ਵੀ ਸ਼ੁਰੂ ਤੋਂ ਚਲਾ ਲੈਂਦੀ ਸੀ ਅਤੇ ਡਰ ਤਾਂ ਕੋਈ ਨਹੀਂ ਲੱਗਾ। ਬੱਚੇ ਵੀ, ਬੱਚਿਆਂ ਨੇ ਖੂਬ ਮਸਤੀ ਕੀਤੀ, ਖੂਬ ਇੰਜੋਏ ਕੀਤਾ ਬੱਚਿਆਂ ਨੇ ਵੀ।
ਤੇ ਕਹਿੰਦੇ ਪਹਾੜੀ ਬੜੀ ਉੱਚੀ ਸੀ, ਕਹਿੰਦੇ ਸਿੱਧੀ ਸਿੱਧੀ ਪਹਾੜੀ ਸੀ, ਜਦੋਂ ਚੜ੍ਹ ਤੇ ਗਏ, ਜਦੋਂ ਥੱਲੇ ਉੱਪਰ ਉਤਰਨਾ ਪਿਆ, ਮ- ਡਰ ਨਹੀਂ ਲੱਗਾ ਵੀ ਬੜੀ ਨੀਵੀਂ ਥਾਂ ਚੱਲਾਂਗੇ, ਇੱਕਦਮ ਥੱਲੇ ਆਵਾਂਗੇ?
ਹਾਂਜੀ, ਉਚਾਈ ਤਾਂ ਬਹੁਤ ਜ਼ਿਆਦਾ ਸੀ ਅਤੇ ਸਾਰੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਇਹਨੂੰ ਬੱਚੀ ਨੂੰ ਦੇਖ ਕੇ ਮਨਾ ਵੀ ਕਰਦੇ ਸੀ ਕਿ ਇਹ ਕਿੱਥੇ ਆ ਗਏ, ਹੋਰ ਅੱਗੇ ਨਾ ਜਾਓ, ਠੰਡ ਵੀ ਬਹੁਤ ਬਰਫੀਲੀ ਆ ਅਤੇ ਉੱਚੀ ਪਹਾੜੀ ਵੀ ਬਹੁਤ ਆ। ਤਾਂ ਡਰ ਨਹੀਂ ਕੋਈ ਵੀ ਲੱਗਾ। ਬਸ ਇੱਕ ਵਾਰੀ ਥੋੜ੍ਹਾ ਜਿਹਾ ਹੋਇਆ ਸੀ ਜਦੋਂ ਪਹਾੜੀ ਦੇ ਨੀਚੇ ਦੇਖਿਆ ਨਾ, ਅਤੇ ਉਹ ਮੈਂ ਦੇਖਿਆ, ਮੈਂ ਕਿਹਾ ਇੰਨੀ ਉਚਾਈ 'ਤੇ ਆ ਗਏ ਅਸੀਂ, ਇੰਨੀ ਨੀਚੇ ਖਾਈ ਕਿੰਨੀ ਹੋ ਗਈ ਨੀਚੇ। ਬਸ ਉਦੋਂ ਮਾੜਾ ਜਿਹਾ ਮਨ ਨੂੰ ਥੋੜ੍ਹਾ ਜਿਹਾ ਲੱਗਾ, ਬਾ ਬਾਕੀ ਫਿਰ ਮੈਂ ਕਿਹਾ ਨਹੀਂ, ਪਤਾ ਕਿ ਜੇ ਖੁਦ ਖੁਦ ਡਰੂੰਗੀ ਤਾਂ ਫਿਰ ਬੱਚਿਆਂ ਨੂੰ ਕਿੱਦਾਂ ਬਰੇਵ ਕਰੂੰਗੀ, ਵੀ ਬੱਚੇ ਕਿੱਦਾਂ ਫਿਰ ਬਹਾਦਰ ਬਣਨਗੇ ਮੇਰੇ।
ਤੇ ਲੋਕਾਂ ਦੇ ਰਸਤੇ 'ਚ ਸਵਾਲ, ਲੋਕੀ ਰਸਤੇ 'ਚ ਟੋਕਦੇ ਹੋਣਗੇ ਵੀ ਕਿਸ ਤਰ੍ਹਾਂ ਦੀ ਮਾਂ ਆ, ਆਪਣੇ ਬੱਚਿਆਂ ਨੂੰ ਲੈ ਕੇ ਆ ਗਈ ਆ, ਡਰ ਨਹੀਂ ਆਉਂਦਾ? ਲੋਕਾਂ ਨੇ ਬੜੇ ਸਵਾਲ ਕੀਤੇ ਹੋਣਗੇ, ਕੀ ਕੀ ਸਵਾਲ ਕਰ ਲੋਕ ਕਰਦੇ ਰਸਤੇ 'ਚ?
ਮਾਵਾਂ ਨੂੰ ਤਾਂ ਕਹਿੰਦੇ ਹੀ ਆ ਸਭ ਤੋਂ ਪਹਿਲਾਂ, ਪਾਪਾ ਨੂੰ ਤਾਂ ਕਹਿਣਾ ਕਹਿਣਾ, ਮਾਵਾਂ ਨੂੰ ਕਹਿਣਾ ਕਿ ਮਾਂ ਕਿੱਦਾਂ ਦੀ ਜਿਹੜੀ ਲੈ ਕੇ ਆ ਗਈ ਹੈ। ਪਰ ਹੁਣ ਇਹ ਨਹੀਂ ਨਾ ਕਿਸੇ ਨੂੰ ਪਤਾ ਕਿ ਮਾਂ ਆਪ ਬਹਾਦਰ, ਬੱਚੇ ਵੀ ਅੱਗੋਂ ਉੱਦਾਂ ਦੇ ਹੀ ਬਣਾਏ ਆ। ਬਹੁਤ ਮਨਾ ਕਰਦੇ ਸੀ ਬਰਫੀਲੀ ਕਰਕੇ, ਬਹੀ ਉਚਾਈ ਕਰਕੇ। ਸਾਨੂੰ ਉਹ ਵੀ ਮਿਲੇ, ਫੌਜੀ ਵੀਰ ਵੀ ਮਿਲੇ, ਉਹਨਾਂ ਨੇ ਵੀ ਮਨਾ ਕੀਤਾ ਕਿ ਬੱਚੇ ਲੈ ਕੇ ਨਾ ਜਾਓ, ਅੱਗੇ ਨਾ ਜਾਓ, ਅੱਗੇ ਮਤਲਬ ਕਿ ਬਹੁਤ ਉਚਾਈ ਆ, ਬੱਚਾ ਤੁਹਾਡੇ ਕੋਲ ਦੋ ਬੱਚੇ ਆ, ਛੋਟੇ ਬੱਚੇ ਆ, ਨਾ ਜਾਓ, ਮਨਾ ਕਰਦੇ ਸੀ। ਪਰ ਹੁਣ ਇੰਨੀ ਦੂਰ ਚਲ ਗਈਆਂ ਤਾਂ ਫਿਰ ਵਾਪਿਸ ਆਉਣ ਨੂੰ ਦਿਲ ਵੀ ਨਹੀਂ ਕਰਦਾ। ਜਾਂ ਤਾਂ ਹੋਵੇ ਨਾ ਮੈਂ ਘਬਰਾ ਜਾਂਦੀ ਅਤੇ ਮੈਂ ਉਹਨਾਂ ਨੂੰ ਕਹਿੰਦੀ ਨਹੀਂ ਸਰਦਾਰ ਜੀ ਚੱਲੀਏ ਵਾਪਿਸ, ਵੀ ਮੈਂ ਡਰ ਗਈ ਹਾਂ ਜਾਂ ਬੱਚੇ ਡਰ ਗਏ ਆ, ਡਰਨ ਵਾਲੀ ਤਾਂ ਕੋਈ ਗੱਲ ਨਹੀਂ। ਅਤੇ ਮੈਂ ਕਿਹਾ ਨਹੀਂ ਹੁਣ ਇੰਨੀ ਦੂਰ ਆਏ ਵਾਪਿਸ ਨਹੀਂ ਜਾਣਾ। ਸਗੋਂ ਕਿਸੇ ਵੇਲੇ ਜੇ ਡਰ ਵੀ ਜਾਈਏ ਨਾ ਤਾਂ ਮੈਨੂੰ ਕਹਿਣਗੇ, ਜੇ ਪੁੱਛਣਗੇ ਵੀ ਤਾਂ ਮੈਂ ਕਹੂੰਗੀ ਨਹੀਂ ਹੁਣ ਵਾਪਿਸ ਨਹੀਂ ਜਾਣਾ, ਹੁਣ ਚੱਲੀਏ, ਪਹੁੰਚਦੇ ਹਾਂ ਪਹਿਲਾਂ, ਫਿਰ ਦੇਖੀ ਜਾਊਗੀ।
ਸੁਨੇਹਾ ਕੀ ਦੇਣਾ ਚਾਹੋਗੇ ਅਜਿਹੀਆਂ ਮਾਵਾਂ ਨੂੰ, ਜਿਹੜੀਆਂ ਮਾਵਾਂ ਅਸੀਂ ਦੇਖਦੇ ਵੀ ਜ਼ਿਆਦਾਤਰ ਆਪਣੇ ਬੱਚਿਆਂ ਨੂੰ ਅ, ਕਿ ਕੋਈ ਵੀ ਕੰਮ ਕਰਦੇ ਨੇ ਤੇ ਪਹਿਲਾ ਡਰ ਹੁੰਦਾ ਮਾਂ ਦੇ ਦਿਲ ਵਿੱਚ ਵੀ ਇਹ ਕੰਮ ਕਰੂਗਾ, ਨਹੀਂ ਕਰੂਗਾ, ਖਰਾਬ ਹੋ ਜਾਊਗਾ, ਨੁਕਸਾਨ ਕਰ ਦੂਗਾ, ਮਾਵਾਂ ਅਕਸਰ ਡਰਦੀਆਂ ਨੇ, ਉਹਨਾਂ ਮਾਵਾਂ ਨੂੰ ਕੀ ਕਹਿਣਾ ਚਾਹੋਗੇ?
ਮਾਵਾਂ ਨੂੰ ਤੇ ਜੀ ਮੈਂ ਸਾਰੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਡਰਿਆ ਨਾ ਕਰੋ, ਘਬਰਾਇਆ ਨਾ ਕਰੋ। ਜੇ ਤਾਂ ਤੁਹਾਨੂੰ ਪਰਮਾਤਮਾ 'ਤੇ ਭਰੋਸਾ ਨਾ, ਤਾਂ ਕੁਛ ਨਹੀਂ ਹੁੰਦਾ ਬੱਚਿਆਂ ਨੂੰ। ਜਿਨ੍ਹਾਂ ਨੇ ਪਰਮਾਤਮਾ ਨੇ ਬੱਚੇ ਦਿੱਤੇ ਆ ਨਾ, ਉਹ ਆਪੇ ਬੱਚਿਆਂ ਦੇ ਨਾਲ ਆ। ਉਹਨਾਂ ਪਰਮਾਤਮਾ ਹੱਥ ਹਰ ਵਕਤ ਬੱਚਿਆਂ ਦੇ ਸਿਰ 'ਤੇ ਆ। ਡਰਨ ਵਾਲੀ ਕੋਈ ਗੱਲ ਨਹੀਂ ਹੈ, ਡਰਿਆ ਨਾ ਕਰੋ, ਬੱਚਿਆਂ ਨੂੰ ਸਗੋਂ ਬਹਾਦਰ ਬਣਾਇਆ ਕਰੋ। ਆਪ ਵੀ ਬਹਾਦਰ ਬਣ ਕੇ ਰਿਹਾ ਕਰੋ ਕਿ ਨਹੀਂ ਬੱਚੋ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਫਿਰ ਕਿਹੜੀ ਗੱਲ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਤੁਹਾਨੂੰ ਅੱਜ ਪਰਿਵਾਰ ਨਾਲ ਮਿਲਾਇਆ ਅੰਮ੍ਰਿਤਸਰ ਦੇ ਸਰਦਾਰ ਦਲੇਰ ਸਿੰਘ ਦੇ ਪਰਿਵਾਰ ਦੇ ਨਾਲ, ਤੇ ਵਾਕਈ ਹੀ ਪਰਿਵਾਰ ਵਿੱਚ ਵੀ ਪੂਰੀ ਦਲੇਰੀ ਹੈ। ਜਿੱਥੇ ਸਰਦਾਰ ਦਲੇਰ ਸਿੰਘ ਦਾ ਨਾਂ ਆ ਤੇ ਉੱਥੇ ਪਰਿਵਾਰ 'ਚ ਵੀ ਪੂਰੀ ਦਲੇਰੀ ਹੈ। ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਤੁਸੀਂ ਦੇਖਿਆ ਵੀ ਗੁਰੂ ਦਾ ਸਿੰਘ ਆ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ। ਜਿੱਥੇ ਅੱਜ ਕੱਲ੍ਹ ਦੇ ਬੱਚੇ ਅਸੀਂ ਦੇਖਿਆ ਮੋਬਾਈਲਾਂ ਵਿੱਚ ਬਿਜ਼ੀ ਰਹਿੰਦੇ ਨੇ, ਗੇਮਾਂ ਖੇਡਦੇ ਨੇ, ਉੱਥੇ ਗੁਰੂ ਦਾ ਸਿੰਘ ਜਿਹੜਾ ਕਿ ਅੰਮ੍ਰਿਤ ਛਕਿਆ ਆ ਅਤੇ ਬਾਣੀ ਦੇ ਨਾਲ ਜਿਹੜਾ ਕਿ ਜੁੜਿਆ ਹੋਇਆ ਵਾ। ਉੱਥੇ ਇੱਕ ਮਾਂ ਨੇ ਜਿਹੜਾ ਇੱਕ ਸੁਨੇਹਾ ਵੀ ਦਿੱਤਾ ਵੀ ਆਪਣੇ ਬੱਚਿਆਂ ਨੂੰ ਕਦੀ ਵੀ ਉਹਨਾਂ ਦੇ ਮਨਾਂ 'ਚ ਡਰ ਨਹੀਂ ਪਾਉਣਾ ਚਾਹੀਦਾ, ਉਹਨਾਂ ਨੂੰ ਹਮੇਸ਼ਾ ਦਲੇਰ ਬਣਾਉਣਾ ਚਾਹੀਦਾ, ਕਿਉਂਕਿ ਪੰਜਾਬੀਆਂ ਦੀ ਅਕਸਰ ਦਲੇਰ ਕੌਮ ਹੈ ਜਿਹੜੀ ਪੰਜਾਬੀ ਨੇ। ਪੰਜਾਬੀ ਜਿਹੜੇ ਵੀ ਕੰਮ ਕਰਨ ਉਹ ਪੰਜਾਬੀ ਜਿਹੜੇ ਪੰਜਾਬੀ ਨੂੰ ਅਕਸਰ ਜਿਹੜਾ ਕਿ ਕੰਮ ਨਾ ਕਰਨ, ਪਰ ਪੰਜਾਬੀ ਉਹ ਕੰਮ ਕਰਦੇ ਨੇ। ਤੁਸੀਂ ਦੇਖਿਆ ਵੀ ਜਿੱਥੇ ਸਰਦਾਰ ਦਲੇਰ ਸਿੰਘ ਨੇ ਲੋਕੀ ਮਨ੍ਹਾ ਕਰਦੇ ਸੀ ਵੀ ਅੱਗੇ ਨਾ ਆ ਜਾਓ, ਉਹ ਜਿਹੜਾ ਕੰਮ ਕਰਕੇ ਵਿਖਾਇਆ। ਬਾਰਾਂ ਹਜ਼ਾਰ ਫੁੱਟ ਜਿਹੜੀ ਉਚਾਈ ਪਹਾੜੀ 'ਤੇ ਗਏ ਨੇ ਅਤੇ ਉਹਨਾਂ ਦਾ ਅੱਜ ਲੋਕ ਨਾ ਵੀ ਕਰਦੇ ਨੇ। ਅੱਜ ਪੂਰਾ ਨਾ ਜਦੋਂ ਇੱਥੇ ਆਏ ਸੀ ਮਾਨ ਸਨਮਾਨ ਕੀਤਾ ਗਿਆ, ਢੋਲ ਵਜਾਏ ਗਏ ਅਤੇ ਅਕਸਰ ਪੰਜਾਬੀ ਆਪਣੇ ਜਿਹੜੇ ਨਾਲ ਝੰਡੇ ਗੱਡਦੇ ਰਹਿੰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।